ਗੁਰਦੁਆਰੇ ਸਾਹਿਬ ਲੰਗਰ 'ਚ ਸੇਵਾਵਾਂ ਚ ਲਾਓ। ਕੋਈ ਚੀਜ਼ ਅਸੀਂ ਲੈ ਕੇ ਆਉਂਦੇ ਹਾਂ, ਮੰਨ ਲਓ ਦੁੱਧ ਲਿਆਉਂਦੇ ਹੋ, ਆਟਾ ਲਿਆਉਂਦੇ ਹੋ, ਪਰ ਇੱਕ ਬੇਨਤੀ ਹੈ, ਸਤਿਗੁਰੂ ਦੇ ਘਰ ਵਿੱਚ ਅਰਦਾਸ ਜਿਹੜੀ ਉਹ ਦੇਗ ਦੀ ਹੀ ਹੁੰਦੀ ਹੈ। ਇਹਨੂੰ ਮਹਿਸੂਸ ਨਾ ਕਰਿਓ, ਕਿਉਂਕਿ ਕਈ ਵਾਰੀ ਕਈ ਸੱਜਣ ਕੇ ਸਾਡੀ ਨਹੀਂ, ਲੰਗਰ ਚ ਲਿਆਓਗੇ ਸਵੀਕਾਰ ਹੈ, ਉੱਥੇ ਵੀ ਪ੍ਰਵਾਨ ਹੁੰਦਾ ਹੈ ਜੀ, ਪਰ ਜਦੋਂ ਸਤਿਗੁਰੂ ਦੇ ਘਰ 'ਚ ਜਾਓ, ਮੈਨੂੰ ਤਾਂ ਇੱਕ ਗੁਰਮੁਖ ਪਿਆਰੇ ਜਪਣ ਵਾਲੇ ਨੇ ਹਰਿਮੰਦਰ ਸਾਹਿਬ ਕਿਹਾ ਸੀ ਕਿ ਭਾਈ ਸਾਹਿਬ, ਭਾਵੇਂ 5 ਰੁਪਈਏ ਦੀ, 2 ਰੁਪਈਏ ਦੀ, 1.25 ਰੁਪਈਏ ਦੀ ਦੇਗ ਹੱਥ 'ਚ ਲੈ ਕੇ ਜਾਓ, ਸਤਿਗੁਰੂ ਦੇ ਦਰ ਤੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਈਦੀ ਹੈ। ਦੂਸਰਾ ਬਾਣੀ ਦਾ ਨੇਮ। ਆਪਾਂ ਜਾਣੇ ਕਿ ਚਲੋ ਜੀ ਅਸੀਂ ਇੰਨੀ ਮਾਇਆ ਚੜ੍ਹਾਉਣ ਆਏ ਹਾਂ, ਠੀਕ ਹੈ, ਪਰ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਤੇ ਸ਼ੁਕਰਾਨੇ ਦੇ ਕਿੰਨੇ ਕੁ ਪਾਠ ਕਰਕੇ ਲੈ ਗਏ? ਕੀ ਉਸ ਯਾਤਰਾ ਨੂੰ ਸਫਲਾਉਣ ਲਈ